ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਆਪ ਸਾਰਿਆਂ ਦਾ ਦਾਸ ਦੇ YouTube channel A S Music Academy ਤੇ ਇੱਕ ਹੋਰ ਸੰਗੀਤਮਈ ਵੀਡੀਓ ਦੇ ਵਿੱਚ। ਉਮੀਦ ਹੈ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਵੀਰਾਂ ਅਤੇ ਭੈਣਾਂ ਦੋਵਾਂ ਦੇ ਸਕੇਲ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੀ ਉਚਾਰਨ ਕੀਤੇ ਹੋਏ ਬੜੇ ਹੀ ਪਿਆਰੇ ਸ਼ਬਦ Ajahun Samajh Kachh Bigreyo Naahin Bhaj Le Naam Murar। ਇਸ ਸ਼ਬਦ ਦੀ ਬੜੀ ਹੀ ਖੂਬਸੂਰਤ ਬੰਦਿਸ਼ ਤਾਲ ਕਹਿਰਵਾ ਦੇ ਅੰਤਰਗਤ। ਪਹਿਲਾਂ ਤਾਲਬੱਧ ਕਰਕੇ ਆਪਾਂ ਇਹਨੂੰ ਗਾਇਨ ਕਰਦੇ ਹਾਂ ਡੀ ਸ਼ਾਰਪ ਤੋਂ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇਸ ਦੀ ਬੰਦਿਸ਼ ਨੂੰ ਸਮਝਾਂਗੇ, ਇੱਕ ਉਂਗਲ ਦੇ ਨਾਲ ਸਮਝਣ ਦਾ ਯਤਨ ਕਰਾਂਗੇ। ਸਾਰਿਆਂ ਨੂੰ ਬੇਨਤੀ ਆ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰਾ ਵੇਖਣਾ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ, Bell icon ਨੂੰ ਪ੍ਰੈਸ ਕਰ ਦੇਣ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ ਜੀ। ਸੋ ਆਓ ਜੀ ਸਾਰੇ ਇਸ ਸ਼ਬਦ ਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਣੀ ਆਪਣੀ ਹਾਜ਼ਰੀ ਲਵਾਈਏ ਜੀ। ਵੀਡੀਓ ਨੂੰ ਸ਼ੁਰੂ ਕਰੀਏ।
Ajahun Samajh Kachh Bigreyo Naahin, Ajahun Samajh Kachh Bigreyo Naahin, Ajahun Samajh Kachh Bigreyo Naahin, Bhaj Le Naam Murar। Bhaj Le Naam Murar, Ajahun Samajh Kachh Bigreyo Naahin, Ajahun Samajh Kachh Bigreyo Naahin।
ਰੇ ਨਰ ਏ ਸਾਚੀ ਜੀ ਤਾਰ, ਰੇ ਨਰ ਏ ਸਾਚੀ ਜੀ ਤਾਰ, ਸਗਲ ਜਗਤ ਹੈ ਜੈਸੇ ਸੁਪਨਾ। ਸਗਲ ਜਗਤ ਹੈ ਜੈਸੇ ਸੁਪਨਾ, ਬਿਨ ਸਤ ਲਗਤ ਨ ਬਾਰ। ਬਿਨ ਸਤ ਲਗਤ ਨ ਬਾਰ। Ajahun Samajh Kachh Bigreyo Naahin, Ajahun Samajh Kachh Bigreyo Naahin. ਬਾਰੂ ਪੀਤ ਬਨਾਈ ਰਚ ਪਚ, ਬਾਰੂ ਪੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾਂ ਗਵਾਰ।
ਉਰ ਜਿਉ ਕਹਾ ਗਵਾਰ। Ajahun Samajh Kachh Bigreyo Naahin. Ajahun Samajh Kachh Bigreyo Naahin. ਕਹੋ ਨਾਨਕ ਨਿਜ ਮਤ ਸਾਧਨ ਕੋ, ਕਹੋ ਨਾਨਕ ਨਿਜ ਮਤ ਸਾਧਨ ਕੋ, ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਭਾਖਿਓ ਤੋਹੇ ਪੁਕਾਰ। Ajahun Samajh Kachh Bigreyo Naahin. Ajahun Samajh Kachh Bigreyo Naahin. ਭਜ ਲੈ ਨਾਮ ਮੁਰਾਰ, ਭਜ ਲੈ ਨਾਮ ਮੁਰਾਰ। Ajahun Samajh Kachh Bigreyo Naahin. Ajahun Samajh Kachh Bigreyo Naahin. Ajahun Samajh, Ajahun Samajh, Ajahun Samajh Kachh Bigreyo Naahin. Waheguru.
ਸੋ ਇਹ ਆਪਾਂ ਡੀ ਸ਼ਾਰਪ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬੜਾ ਪਿਆਰਾ ਸ਼ਬਦ, ਇਹਨੂੰ ਆਪਾਂ ਗਾਇਨ ਕੀਤਾ ਤਾਲਬੱਧ ਕਰਕੇ। ਸੋ ਹੁਣ ਇਹਦੀ ਨੋਟੇਸ਼ਨ ਨੂੰ ਆਪਾਂ ਥੋੜਾ ਸਮਝੀਏ ਜੀ, ਹੌਲੀ ਹੌਲੀ ਸਮਝਾਂਗੇ ਆਪਾਂ।
Ajahun Samajh Kachh Bigreyo Naahin।
ਇਹਦੇ ਵੀ ਤਿੰਨ ਤਰੀਕੇ ਨੇ, ਤਿੰਨ ਪੈਟਰਨ ਨੇ, ਜਿਹੜਾ ਤੁਹਾਨੂੰ ਠੀਕ ਲੱਗੇ ਲਾ ਲਿਓ। ਸਭ ਤੋਂ ਪਹਿਲਾਂ ਜਿਹੜਾ ਈਜ਼ੀ ਆ,
Ajahun Samajh Kachh Bigreyo Naahin।
ਸਿੱਧਾ ਸਿੱਧਾ
ਸਾ ਗਾ ਮਾ ਮਾ ਪ ਮਾ ਗਾ ਗਾ ਮਾ ਗਾ ਰੇ ਸਾ ਸਾ ਰੇ ਸਾ ਨੀ ਸਾ। Ajahun Samajh Kachh Bigreyo Naahin। ਸਾ ਗਾ ਮਾ ਮਾ ਪ ਮਾ ਗਾ ਗਾ ਮਾ ਗਾ ਰੇ ਸਾ ਸਾ ਰੇ ਸਾ ਨੀ ਸਾ।
ਤੇ ਦੂਸਰਾ
Ajahun Samajh Kachh Bigreyo Naahin।
ਬਾਕੀ ਸੇਮ ਹੀ ਰਹੂਗਾ। ਆ ਜਿਹੜਾ ਇੰਨਾ ਕਾ ਨਾ
Ajahun Samajh
ਸਿੱਧਾ ਸੀਗਾ, ਹੁਣ ਆਪਾਂ ਥੋੜਾ ਜਿਹਾ ਇੱਥੋਂ ਮੋੜ ਪਾਇਆ।
Ajahun Samajh Kachh Bigreyo Naahin। ਸਾ ਗਾ ਮਾ ਗਾ ਮ ਪ ਮ ਗਾ ਗਾ ਮਾ ਗਾ ਰੇ ਸਾ ਸਾ ਰੇ ਸਾ ਨੀ ਸਾ।
ਤੀਸਰਾ ਪੈਟਰਨ ਫਿਰ ਨੀ ਤੋਂ ਸ਼ੁਰੂ ਕरें।
Ajahun Samajh Kachh Bigreyo Naahin। ਨੀ ਸਾ ਗਾ ਮਾ,
ਇੱਕ ਹੋ ਗਿਆ ਸੀ
ਸਾ ਗਾ ਮਾ ਗਾ ਮ ਪ,
ਹੁਣ ਹੋ ਗਿਆ
ਨੀ ਸਾ ਗਾ ਮਾ ਗਾ ਮ ਪ।
ਅੱਜ
Ajahun Samajh Ajahun Samajh Ajahun Samajh Kachh Bigreyo Naahin।
ਫਿਰ ਦੂਸਰੀ ਤੁਕ ਜਿਹੜੀ ਅੱਧੀ ਤੁਕ ਹੈ ਉਹ
ਭਜ ਲੈ ਨਾਮ ਮੁਰਾਰ।
ਹੌਲੀ ਹੌਲੀ ਦੇਣਾ।
ਆ ਪਾ ਪਾ ਦਾ ਪਾ ਨੀ ਦਾ ਪਾ ਮਾ ਮਾ ਪਾ ਮਾ ਗਾ ਰੇ ਗਾ ਸਾ ਰੇ ਮਾ ਗਾ ਰੇ ਗਾ ਸਾ ਰੇ ਮਾ ਗਾ। ਭਜ ਲੈ ਨਾਮ ਮੁਰਾਰ। ਪਾ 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 ਦਾ ਪਾ ਨੀ ਦਾ ਪਾ ਮਾ ਮਾ ਪਾ ਪਾ ਮਾ ਗਾ ਰੇ ਗਾ ਸਾ ਰੇ ਰੇ ਮਾ ਗਾ।
ਉਹ ਤੋਂ ਬਾਅਦ ਫਿਰ
Ajahun Samajh Kachh Bigreyo Naahin।
ਸੋ ਹੁਣ ਇਹਦਾ ਅੰਤਰਾ ਦੇਖ ਲਓ। ਅੰਤਰਾ ਨੀ ਤੋਂ ਸ਼ੁਰੂ ਕਰਨਾ।
ਰੇ ਨਰ ਏ ਸਾਚੀ ਜੀ ਤਾਰ ਨੀ ਨੀ।
ਹੁਣ ਪਹਿਲਾਂ ਤਾਂ ਨੀ ਕੋਮਲ ਆ ਗਈ ਇੱਥੇ, ਠੀਕ ਹੈ ਜੀ। ਉਸ ਤੋਂ ਬਾਅਦ ਧਾ ਸ਼ੁੱਧ, ਫਿਰ ਆਪਾਂ ਨੀ ਨੀਸਾ, ਫਿਰ ਧਾ ਕੋਮਲ।
ਨੀ ਨੀ ਦਾ ਨੀ ਨੀ ਸਾ ਦਾ ਪਾ ਪਾ ਦਾ ਨੀ ਰੇ ਸਾ ਸਾ। ਨੀ ਨੀ ਦਾ ਨੀ ਨੀ ਸਾ ਦਾ ਪਾ ਨੀ ਨੀ ਦਾ ਨੀ ਨੀ ਸਾ ਦਾ ਪਾ ਪਾ ਦਾ ਨੀ ਰੇ ਸਾ ਸਾ। ਰੇ ਨਰ ਏ ਸਾਚੀ ਜੀ ਤਾਰ ਸਗਲ ਜਗਤ ਹੈ ਜੈਸੇ ਸੁਪਨਾ। ਨੀ ਨੀ ਦਾ ਨੀ ਨੀ ਸਦਾ ਪਾ ਪਾ ਦਾ ਨੀ ਰੇ ਸਾ ਸਾ।
ਉਸ ਤੋਂ ਬਾਅਦ ਫਿਰ ਉਹੀ ਜਿਹੜਾ ਆਪਾਂ ਭਜ ਲੈ ਨਾਮ ਮੁਰਾਰ ਵਾਲੀ, ਉਹੀ ਇੱਥੇ ਪੈਟਰਨ ਆ ਜਾਣਾ।
ਬਿਨ ਸਤ ਲਗਤ ਨ ਬਾਰ, ਬਿਨ ਸਤ ਲਗਤ ਨ ਬਾਰ।
ਹੌਲੀ ਦੇਖ ਲਓ।
ਬਿਨ ਸਤ ਲਗਤ ਨ ਬਾਰ। ਪਾ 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 ਦਾ ਪਾ ਨੀ ਦਾ ਪਾ ਮਾ ਮਾ ਪਾ ਪਾ ਮਾ ਗਾ ਰੇ ਗਾ ਸਾ ਰੇ ਰੇ ਮਾ ਗਾ। Ajahun Samajh Kachh Bigreyo Naahin Naahin.
ਸੋ ਇਹ ਬੰਦਿਸ਼ ਆਪਾਂ ਕੀਤੀ ਹੈ ਡੀ ਸ਼ਾਰਪ ਤੋਂ ਜੀ। ਭੈਣਾਂ ਵੀ ਧਿਆਨ ਨਾਲ ਇਹਨੂੰ ਵੇਖ ਕੇ ਆਪਣੀ ਪਿੱਚ ਤੋਂ ਇਹਨੂੰ ਕਰ ਸਕਦੇ ਨੇ, ਬੜੀ ਆਰਾਮ ਨਾਲ ਇਹ ਹੋ ਜਾਣੀ ਹੈ। ਫਿਰ ਵੀ ਥੋੜਾ ਜਿਹਾ ਦੇਖਣਾ ਆਪਾਂ ਭੈਣਾਂ ਦੀ ਪਿੱਚ ਤੋਂ ਵੀ ਦੇਖ ਲੈਂਦੇ ਹਾਂ।
Ajahun Samajh Kachh Bigreyo Naahin, Ajahun Samajh Kachh Bigreyo Naahin. ਭਜ ਲੈ ਨਾਮ ਮੁਰਾਰ, ਭਜ ਲੈ ਨਾਮ ਮੁਰਾਰ।
Ajahun Samajh Kachh Bigreyo Naahin।
ਅੰਤਰਾ।
ਰੇ ਨਰ ਏ ਸਾਚੀ ਜੀ ਤਾਰ, ਰੇ ਨਰ ਏ ਸਾਚੀ ਜੀ ਤਾਰ। ਨੀ ਨੀ ਦਾ ਨੀ ਨੀ ਸਦਾ ਪ ਪ ਦਾ ਨੀ ਰੇ ਸਾ ਸਾ।
ਫਿਰ ਉਹੀ ਪੈਟਰਨ ਆ ਗਿਆ, ਭੱਜ ਲੈ ਨਾਮ ਮੁਰਾਰ ਵਾਲਾ। ਫਿਰ ਉਹ ਤੋਂ ਬਾਅਦ
Ajahun Samajh Kachh Bigreyo Naahin। ਸਾ ਗਾ ਮਾ ਸਾ ਗਾ ਮਾ ਮਾ ਪ ਮਾ ਗਾ ਗਾ ਮਾ ਗਾ ਰੇ ਸਾ ਸਾ ਗਾ ਰੇ ਸਾ ਨੀ ਸਾ ਸਾ ਗਾ ਰੇ ਸਾ ਨੀ ਸਾ। Ajahun Samajh Kachh Bigreyo Naahin।
ਸੋ ਉਮੀਦ ਹੈ ਕਿ ਆਪ ਜੀ ਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਣੀ ਹੈ ਜੀ। ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਸੰਗਤਾਂ ਤੱਕ ਵੀ ਪਹੁੰਚੇ ਸਾਰੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਸ਼ਬਦ ਗਾਇਨ ਕਰਕੇ ਅਤੇ ਇਸ ਤਰ੍ਹਾਂ ਦੇ ਹੋਰ ਸ਼ਬਦ ਗਾਇਨ ਕਰਕੇ ਆਪਣੀ ਆਪਣੀ ਹਾਜ਼ਰੀ ਸਤਿਗੁਰਾਂ ਦੇ ਚਰਨਾਂ ਵਿੱਚ ਲਵਾ ਸਕਣ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, Bell ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਮਿਲ ਸਕੇ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ ਅਤੇ ਸਾਡੇ YouTube channel ਦਾ ਮੇਨ ਮੋਟਿਵ, ਆਓ ਗੁਰਬਾਣੀ ਕੀਰਤਨ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ, ਇਹ ਮਕਸਦ ਸਾਡਾ ਪੂਰਾ ਹੋਵੇ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।